ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਇੱਕ ਵਾਰ ਦਸਵੇਂ ਪਾਤਸ਼ਾਹ Rawalsar ਦੀ ਧਰਤੀ ਤੇ ਸ਼ਿਕਾਰ ਖੇਡਣ ਵਾਸਤੇ ਉੱਚੇ ਉੱਚੇ ਪਹਾੜਾਂ ਵੱਲ ਨੂੰ ਚੱਲ ਪਏ। ਜਿਸ ਪਹਾੜ ਤੇ ਜਾਣ ਦਾ ਮਹਾਰਾਜ ਜੀ ਨੇ ਆਪਣਾ ਮਨ ਬਣਾਇਆ, ਉਸ ਪਹਾੜ ਦਾ ਨਾਮ ਮਾਲਵੀ ਪਰਬਤ ਹੈ। ਉਸ ਪਹਾੜ ਉੱਤੇ ਮਹਾਰਾਜ ਸ਼ਿਕਾਰ ਖੇਡਣ ਵਾਸਤੇ ਚੱਲ ਪਏ। ਦਸਵੇਂ ਪਾਤਸ਼ਾਹ ਪਹਾੜ ਦੇ ਸਿਖਰ ਤੇ ਜਾਣਾ ਚਾਹੁੰਦੇ ਸਨ, ਇਸ ਲਈ ਉਹਨਾਂ ਨੇ ਬਾਕੀ ਸੰਗਤ ਨੂੰ ਕਿਹਾ ਕਿ ਤੁਸੀਂ ਵਾਪਸ ਡੇਰੇ ਚਲੇ ਜਾਓ ਤੇ ਜਾ ਕੇ ਲੰਗਰ ਪਾਣੀ ਛਕੋ, ਅਸੀਂ ਸਾਰਿਆਂ ਨੂੰ ਆਪਣੇ ਨਾਲ ਲੈ ਕੇ ਨਹੀਂ ਜਾਣਾ। ਇਸ ਲਈ ਗੁਰੂ ਮਹਾਰਾਜ ਨੇ ਕੇਵਲ ਪੰਜ ਸਿੰਘ ਆਪਣੇ ਨਾਲ ਲਏ। ਉਹਨਾਂ ਪੰਜਾਂ ਸਿੰਘਾਂ ਵਿੱਚੋਂ ਇੱਕ ਸਨ ਪੂਰਨ ਬ੍ਰਹਮ ਗਿਆਨੀ ਭਾਈ ਦਇਆ ਸਿੰਘ ਜੀ, ਦੂਸਰੇ ਸਨ ਭਾਈ ਉਦੈ ਸਿੰਘ ਜੀ, ਜੋ ਉਸ ਸਮੇਂ ਫੌਜ ਦੇ ਕਮਾਂਡਰ ਸਨ, ਤੀਸਰੇ ਸਨ ਭਾਈ ਆਲਮ ਸਿੰਘ ਜੀ, ਚੌਥੇ ਸਨ ਭਾਈ ਮੋਹਕਮ ਸਿੰਘ ਜੀ ਤੇ ਪੰਜਵੇਂ ਸਨ ਭਾਈ ਸਾਹਿਬ ਸਿੰਘ ਜੀ। ਮਹਾਰਾਜ ਜਦੋਂ ਪਰਬਤ ਦੇ ਸਿਖਰ ਤੇ ਪਹੁੰਚੇ ਤਾਂ ਉਹਨਾਂ ਨੂੰ ਇੱਕ ਨਗਨ ਅਵਸਥਾ ਵਿੱਚ ਇੱਕ ਆਦਮੀ ਮਿਲਿਆ, ਜਿਸ ਨੇ ਗੁਰੂ ਜੀ ਨੂੰ ਚਰਨ ਬੰਦਨਾ ਕੀਤੀ, ਯਾਨੀ ਕਿ ਨਮਸਕਾਰ ਕੀਤੀ। ਗੁਰੂ ਜੀ ਨੇ ਹੈਰਾਨ ਹੋ ਕੇ ਪੁੱਛਿਆ ਕਿ ਭਾਈ, ਤੂੰ ਸਾਨੂੰ ਨਮਸਕਾਰ ਕਿਉਂ ਕੀਤੀ ਹੈ? ਜਦੋਂ ਉਸ ਆਦਮੀ ਨੇ ਗੁਰੂ ਜੀ ਦੇ ਬਚਨ ਸੁਣੇ ਤਾਂ ਉਸਨੇ ਕਿਹਾ ਕਿ ਮਹਾਰਾਜ, ਤੁਸੀਂ ਤਾਂ ਜਾਣੀ ਜਾਣ ਹੋ, ਕੀ ਤੁਸੀਂ ਮੈਨੂੰ ਨਹੀਂ ਜਾਣਦੇ ਕਿ ਮੈਂ ਕੌਣ ਹਾਂ? ਉਸ ਆਦਮੀ ਦੀ ਗੱਲ ਸੁਣ ਕੇ ਮਹਾਰਾਜ ਨੇ ਜਾਣ ਬੁੱਝ ਕੇ ਕਿਹਾ, ਨਹੀਂ, ਮੈਂ ਨਹੀਂ ਜਾਣਦਾ। ਗੁਰੂ ਜੀ ਦੀ ਗੱਲ ਸੁਣ ਕੇ ਉਸ ਆਦਮੀ ਨੇ ਕਿਹਾ, ਮੈਂ ਤੁਹਾਨੂੰ ਆਪਣਾ ਪਿਛਲਾ ਬਿਰਤਾਂਤ ਦੱਸਦਾ ਹਾਂ, ਜਿਸ ਤਰ੍ਹਾਂ ਮੇਰੇ ਨਾਲ ਹੋਇਆ ਹੈ। ਗੁਰੂ ਜੀ, ਮੈਂ ਰੇਵਾ ਦਾ ਪੁੱਤਰ ਰਵਾਲ ਹਾਂ। ਮੈਂ ਸਤਯੁਗ ਤੋਂ ਹੁਣ ਤੱਕ ਇੱਥੇ ਤਪ ਕਰ ਰਿਹਾ ਹਾਂ। ਮਹਾਰਾਜ ਜੀ, ਮੇਰੀ ਮਾਂ ਨੇ ਮੈਨੂੰ ਕਿਹਾ ਸੀ ਕਿ ਜੇ ਤੂੰ ਕੁਝ ਬਣਨਾ ਚਾਹੁੰਦਾ ਹੈ ਤਾਂ ਤਪ ਕਰਿਆ ਕਰ। ਜਿੰਨੀਆਂ ਵੀ ਸੰਸਾਰ ਵਿੱਚ ਵਡਿਆਈਆਂ ਹਨ, ਜਿੰਨੀਆਂ ਵੀ ਉਪਲਬਧੀਆਂ ਹਨ, ਉਹ ਸਭ ਤਪ ਦੀ ਬਦੌਲਤ ਹੀ ਮਿਲਦੀਆਂ ਹਨ। ਤਪ ਦੇ ਨਾਲ ਹੀ ਦੁਨੀਆ ਵਿੱਚ ਸਭ ਚੀਜ਼ਾਂ ਮਿਲ ਜਾਂਦੀਆਂ ਹਨ। ਜੇ ਤਪ ਕਰੋਗੇ ਤਾਂ ਤਪੱਸਿਆ ਦਾ ਫਲ ਜ਼ਰੂਰ ਮਿਲਦਾ ਹੈ। ਜੋ ਕੋਈ ਵੀ ਦੁਨੀਆ ਵਿੱਚ ਮਹਾਂਪੁਰਸ਼ ਬਣਿਆ ਹੈ, ਉਹ ਤਪ ਕਰਕੇ ਹੀ ਬਣਿਆ ਹੈ। ਜਿਸ ਤਰ੍ਹਾਂ ਇੱਕ ਦੁਕਾਨਦਾਰ ਆਪਣੀ ਦੁਕਾਨ ਵਿੱਚ ਸਾਰਾ ਦਿਨ ਬੈਠਾ ਰਹਿੰਦਾ ਹੈ, ਤਾਂ ਹੀ ਗਾਹਕ ਆਉਂਦਾ ਹੈ, ਤਾਂ ਉਸ ਨੂੰ ਚਾਰ ਪੈਸੇ ਹਾਸਲ ਹੁੰਦੇ ਹਨ।
ਪੜ੍ਹਾਈ ਕਰਨ ਵਾਲਾ ਵੀ ਸਾਰੀ ਸਾਰੀ ਰਾਤ ਬੈਠ ਕੇ ਪੜ੍ਹਾਈ ਕਰਦਾ ਹੈ, ਤਾਂ ਹੀ ਉਸ ਨੂੰ ਵਿੱਦਿਆ ਪ੍ਰਾਪਤ ਹੁੰਦੀ ਹੈ, ਚਾਹੇ ਉਹ ਡਾਕਟਰ ਹੋਵੇ, ਚਾਹੇ ਇੰਜੀਨੀਅਰ ਹੋਵੇ ਜਾਂ ਵਕੀਲ ਹੋਵੇ। ਇਸੇ ਪ੍ਰਕਾਰ ਪਰਮਾਰਥ ਦੇ ਰਸਤੇ ਵਿੱਚ ਮੋਕਸ਼ ਦੀ ਪ੍ਰਾਪਤੀ ਲਈ ਵੀ ਤਪ ਕਰਨਾ ਪੈਂਦਾ ਹੈ। ਜਿਹੜੇ ਬ੍ਰਹਮਾ, ਵਿਸ਼ਨੂੰ, ਸ਼ਿਵਜੀ ਵਰਗੇ ਵੱਡੇ ਵੱਡੇ ਦੇਵਤਾ ਹਨ, ਉਹ ਵੀ ਜੁਗਾਂ ਜੁਗਾਂਤਰਾਂ ਤੋਂ ਤਪ ਕਰਦੇ ਆ ਰਹੇ ਹਨ। ਛੱਤੀ ਯੁੱਗ ਬ੍ਰਹਮਾ ਜੀ ਨੇ ਵੀ ਤਪ ਕੀਤਾ। ਸ਼ਿਵਜੀ ਦੀ ਸਮਾਧੀ ਜਦੋਂ ਲੱਗਦੀ ਹੈ ਤਾਂ ਕਈ ਯੁੱਗ ਤਪ ਕਰਦੇ ਲੰਘ ਜਾਂਦੇ ਹਨ। ਸ਼ਿਵਜੀ ਦਾ ਨੇਮ ਹੈ ਕਿ ਉਹ ਹਰ ਵੇਲੇ ਤਪ ਵਿੱਚ ਹੀ ਲੀਨ ਰਹਿੰਦੇ ਹਨ। ਰਵਾਲ ਦੀ ਮਾਂ ਨੇ ਉਸ ਨੂੰ ਕਿਹਾ ਕਿ ਜੇ ਇਹ ਤਿੰਨੋਂ ਵੱਡੇ ਦੇਵਤੇ ਤਪ ਕਰ ਰਹੇ ਹਨ ਤਾਂ ਬਾਕੀ ਕਿਹੜੀ ਗਿਣਤੀ ਵਿੱਚ ਹਨ? ਇਸ ਲਈ ਸਾਧ ਸੰਗਤ ਜੀ, ਜਪ ਤਪ ਤੋਂ ਬਿਨਾਂ, ਨਿਤਨੇਮ ਤੋਂ ਬਿਨਾਂ ਕੋਈ ਵੀ ਪ੍ਰਾਪਤੀ ਨਹੀਂ ਹੁੰਦੀ। ਇਸ ਲਈ ਸਾਨੂੰ ਹਰ ਸਮੇਂ ਨਾਮ ਜਪਣਾ ਚਾਹੀਦਾ ਹੈ ਤੇ ਆਪਣੇ ਸਰੀਰ ਨੂੰ ਗੁਰੂ ਜੀ ਦੀ ਸੇਵਾ ਵਿੱਚ ਲਾਉਣਾ ਚਾਹੀਦਾ ਹੈ। ਗੁਰੂ ਘਰ ਵਿੱਚ ਭਾਂਡੇ ਮਾਂਜਣਾ, ਝਾੜੂ ਦੇਣਾ, ਜੋੜੇ ਝਾੜਨੇ, ਇਹ ਤਪਾ ਸਿਰ ਤਪ ਹੈ। ਜਿਹੜਾ ਗੁਰੂ ਘਰ ਵਿੱਚ ਸੇਵਾ ਕਰਦਾ ਹੈ, ਫਿਰ ਉਸ ਨੂੰ ਕਿਸੇ ਕਰਮ ਕਾਂਡ ਦੀ ਲੋੜ ਨਹੀਂ ਪੈਂਦੀ, ਉਸ ਨੂੰ ਸਭ ਕੁਝ ਗੁਰੂ ਜੀ ਬਖਸ਼ ਦਿੰਦੇ ਹਨ। ਸੋ ਰਵਾਲ ਨੇ ਸਤਿਗੁਰੂ ਜੀ ਨੂੰ ਕਿਹਾ ਕਿ ਮੈਂ ਆਪਣੀ ਮਾਂ ਤੋਂ ਉਪਦੇਸ਼ ਸੁਣ ਕੇ ਤਪ ਕਰਨ ਲੱਗ ਪਿਆ ਤੇ ਸਤਯੁਗ ਤੋਂ ਹੀ ਤਪ ਕਰ ਰਿਹਾ ਹਾਂ। ਫਿਰ ਰਵਾਲ ਨੇ ਕਿਹਾ, ਸਤਿਗੁਰੂ ਜੀ, ਜਦੋਂ ਤਿੰਨ ਯੁੱਗ ਸਤਯੁਗ, ਦਵਾਪਰ, ਤ੍ਰੇਤਾ ਬੀਤੇ ਤਾਂ ਮੈਨੂੰ ਮੇਰੀ ਭਗਤੀ ਤੋਂ ਖੁਸ਼ ਹੋ ਕੇ ਬ੍ਰਹਮਾ ਜੀ ਨੇ ਮੈਨੂੰ ਦਰਸ਼ਨ ਦਿੱਤੇ। ਮੈਂ ਬ੍ਰਹਮਾ ਜੀ ਨੂੰ ਮੱਥਾ ਟੇਕਿਆ। ਉਹਨਾਂ ਦੇ ਚਰਨਾਂ ਤੇ ਜਦੋਂ ਮੈਂ ਆਪਣਾ ਸਿਰ ਨਿਵਾਇਆ ਤਾਂ ਬ੍ਰਹਮਾ ਜੀ ਬੜੇ ਖੁਸ਼ ਹੋਏ ਤੇ ਪ੍ਰਸੰਨ ਹੋ ਕੇ ਕਿਹਾ, ਹੇ ਰੇਵਾ ਦੇ ਪੁੱਤਰ, ਤੂੰ ਆਪਣੀ ਭਗਤੀ ਨਾਲ ਮੈਨੂੰ ਪ੍ਰਸੰਨ ਕੀਤਾ ਹੈ। ਸਾਧ ਸੰਗਤ ਜੀ, ਜਿਹੜਾ ਰੇਵਾ ਸੀ ਇਹ ਨਾਗ ਦੇ ਵੰਸ਼ ਵਿੱਚੋਂ ਸੀ, ਜਾਂ ਕਹਿ ਲਓ ਨਾਗਵੰਸ਼ੀ ਸੀ। ਸੋ ਬ੍ਰਹਮਾ ਜੀ ਨੇ ਕਿਹਾ, ਤੂੰ ਬਹੁਤ ਵੱਡਾ ਤਪ ਕੀਤਾ ਹੈ, ਇਸ ਲਈ ਜੋ ਵਰ ਤੂੰ ਮੰਗਣਾ ਚਾਹੁੰਦਾ ਹੈ ਉਹ ਬੇਝਿਜਕ ਸਾਡੇ ਤੋਂ ਮੰਗ ਲੈ, ਅਸੀਂ ਤੇਰੀ ਭਗਤੀ ਤੋਂ ਬੜੇ ਖੁਸ਼ ਹੋਏ ਹਾਂ। ਰਵਾਲ ਨੇ ਬ੍ਰਹਮਾ ਜੀ ਦੇ ਬਚਨ ਸੁਣ ਕੇ ਬ੍ਰਹਮਾ ਜੀ ਤੋਂ ਮੰਗ ਕੀਤੀ ਕਿ ਬ੍ਰਹਮਾ ਜੀ, ਮੈਂ ਦੁਨੀਆ ਦਾ ਰਾਜਾ ਬਣਨਾ ਚਾਹੁੰਦਾ ਹਾਂ ਤੇ ਮਹਾਰਾਜਿਆਂ ਵਾਲਾ ਜੀਵਨ ਜਿਉਣਾ ਚਾਹੁੰਦਾ ਹਾਂ। ਮੇਰੇ ਕੋਲ ਹੀਰਿਆਂ ਦੀ, ਮੋਤੀਆਂ ਦੀ, ਸੋਨੇ ਦੀ ਕੋਈ ਕਮੀ ਨਾ ਹੋਵੇ ਤੇ ਬੇਅੰਤ ਘੋੜੇ ਤੇ ਲਸ਼ਕਰ ਦੀ ਕੋਈ ਕਮੀ ਨਾ ਹੋਵੇ। ਮੈਂ ਦੁਨੀਆ ਦਾ ਸਭ ਤੋਂ ਅਮੀਰ ਰਾਜਾ ਬਣਨਾ ਚਾਹੁੰਦਾ ਹਾਂ ਤੇ ਮੈਂ ਰਾਜ ਕਰਨਾ ਚਾਹੁੰਦਾ ਹਾਂ, ਇਸ ਲਈ ਮੈਨੂੰ ਰਾਜ ਕਰਨ ਦਾ ਵਰ ਦਿਓ। ਬ੍ਰਹਮਾ ਜੀ ਨੇ ਕਿਹਾ, ਤਥਾਸਤੂ, ਇਸ ਤਰ੍ਹਾਂ ਹੀ ਹੋਏਗਾ।
ਉਸ ਤੋਂ ਬਾਅਦ ਬ੍ਰਹਮਾ ਜੀ ਨੇ ਵਿਸ਼ਵਕਰਮਾ ਦੇਵਤਾ ਨੂੰ ਬੁਲਾ ਲਿਆ, ਜੋ ਸਾਰੀ ਸ੍ਰਿਸ਼ਟੀ ਦੀ ਰਚਨਾ ਕਰਦਾ ਹੈ। ਸਾਧ ਸੰਗਤ ਜੀ, ਸਾਰੀ ਸ੍ਰਿਸ਼ਟੀ ਦੀ ਰਚਨਾ ਤਾਂ ਪਰਮਾਤਮਾ ਹੀ ਕਰਦਾ ਹੈ, ਪਰ ਉਹ ਆਪ ਕੋਈ ਕੰਮ ਨਹੀਂ ਕਰਦਾ। ਉਸਨੇ ਅੱਗੇ ਦੇਵੀ ਦੇਵਤੇ ਪ੍ਰਗਟ ਕੀਤੇ ਹੋਏ ਹਨ, ਜਿਹੜੇ ਦੁਨੀਆ ਦੀ ਕਾਰ ਨੂੰ ਚਲਾਉਂਦੇ ਹਨ। ਸੋ ਬ੍ਰਹਮਾ ਜੀ ਨੇ ਵਿਸ਼ਵਕਰਮਾ ਜੀ ਨੂੰ ਕਿਹਾ ਕਿ ਆਹ ਮੇਰਾ ਭਗਤ ਮੇਰੀ ਭਗਤੀ ਕਰਦਾ ਹੈ, ਇਸ ਨੂੰ ਮੈਂ ਵਰ ਦੇ ਚੁੱਕਿਆ ਹਾਂ, ਇਸ ਦੇ ਨਾਮ ਤੇ ਇੱਕ ਸ਼ਹਿਰ ਵਸਾ ਦੇ। ਬ੍ਰਹਮਾ ਜੀ ਦੀ ਗੱਲ ਸੁਣ ਕੇ ਵਿਸ਼ਵਕਰਮਾ ਜੀ ਨੇ ਪਹਾੜਾਂ ਵਿੱਚ ਮੰਡਪ ਨਗਰ ਵਸਾ ਦਿੱਤਾ, ਜਿਸ ਨੂੰ ਅੱਜ ਕੱਲ੍ਹ ਮੰਡੀ ਕਹਿੰਦੇ ਹਨ। ਰਵਾਲ ਨੂੰ ਬ੍ਰਹਮਾ ਜੀ ਨੇ ਮੰਡੀ ਦਾ ਰਾਜਾ ਬਣਾ ਦਿੱਤਾ। ਫਿਰ ਰਵਾਲ ਨੇ ਸਤਿਗੁਰੂ ਜੀ ਨੂੰ ਦੱਸਿਆ ਕਿ ਜੋ ਮੈਨੂੰ ਸ਼ਕਤੀ ਮਿਲੀ ਸੀ, ਉਸ ਨਾਲ ਮੈਂ ਰਾਜ ਖੜ੍ਹਾ ਕੀਤਾ, ਦੇਸ਼ਾਂ ਵਿਦੇਸ਼ਾਂ ਨੂੰ ਜਿੱਤ ਕੇ ਆਪਣਾ ਰਾਜ ਸਥਾਪਿਤ ਕੀਤਾ। ਇਸ ਤਰ੍ਹਾਂ ਮੈਨੂੰ ਰਾਜ ਕਰਦੇ ਨੂੰ ਤਰੇਹਠ ਯੁੱਗ ਬੀਤ ਗਏ। ਪਿਆਰੀ ਸਾਧ ਸੰਗਤ ਜੀ, ਪੰਜਾਹ ਸੌ ਸਾਲ ਦੀ ਜ਼ਿੰਦਗੀ ਜੀਣ ਵਾਲੇ ਇਸ ਗੱਲ ਨੂੰ ਸਮਝ ਨਹੀਂ ਸਕਦੇ, ਕਿਉਂਕਿ ਇਹ ਆਮ ਬੰਦੇ ਦੇ ਸਮਝ ਆਉਣ ਵਾਲੀ ਗੱਲ ਨਹੀਂ ਹੈ। ਇਹ ਬਚਨ ਮਹਾਰਾਜ ਜੀ ਦੇ ਹਨ, ਜੋ ਰਵਾਲ ਨੇ ਮਹਾਰਾਜ ਜੀ ਨੂੰ ਕੀਤੇ ਸਨ। ਇਸ ਲਈ ਇਸ ਬੁੱਧੀ ਵਿੱਚ ਸਮਾ ਨਹੀਂ ਸਕਦੇ। ਇਹ ਗੱਲਾਂ ਨਿਰੰਕਾਰ ਦੇ ਦੇਸ਼ ਵਿੱਚ ਜਾ ਕੇ ਸਮਝ ਪੈਂਦੀਆਂ ਹਨ। ਪਰਮਾਤਮਾ ਲੱਖਾਂ ਸਾਲ ਇੱਕ ਸਕਿੰਟ ਦਾ ਕਰ ਸਕਦਾ ਹੈ। ਸੋ ਰਵਾਲ ਨੇ ਗੁਰੂ ਜੀ ਨੂੰ ਦੱਸਿਆ ਕਿ ਮੇਰੇ ਸਾਹਮਣੇ ਕੋਈ ਵੀ ਦੁਸ਼ਮਣ ਖੜਦਾ ਨਹੀਂ ਸੀ। ਇਸ ਤਰ੍ਹਾਂ ਕਈ ਸਾਲਾਂ ਬਾਅਦ ਮੇਰਾ ਜਕਸ਼ਾਂ ਨਾਲ ਯੁੱਧ ਹੋ ਗਿਆ। ਮੈਂ ਹਜ਼ਾਰਾਂ ਦੀ ਗਿਣਤੀ ਵਿੱਚ ਕਈ ਜਕਸ਼ ਮਾਰੇ ਤੇ ਜਕਸ਼ਾਂ ਨੇ ਵੀ ਸਾਡੀ ਸੈਨਾ ਦੇ ਕਈ ਹਜ਼ਾਰ ਯੋਧੇ ਮਾਰ ਦਿੱਤੇ। ਸਤਯੁਗ ਦੇ ਸਮੇਂ ਤੋਂ ਹੀ ਇਹ ਯੁੱਧ ਚੱਲਦਾ ਰਿਹਾ। ਇਸ ਤਰ੍ਹਾਂ ਇੱਕ ਵਾਰੀ ਲੱਖਾਂ ਜਕਸ਼ਾਂ ਨੇ ਇਕੱਠੇ ਹੋ ਕੇ ਹੱਲਾ ਬੋਲ ਦਿੱਤਾ। ਜੰਗ ਦੇ ਮੈਦਾਨ ਵਿੱਚ ਬਹੁਤ ਵੈਰੀਆਂ ਨੇ ਰਲ ਕੇ ਮੇਰੇ ਖਿਲਾਫ ਸਾਜ਼ਿਸ਼ ਰਚ ਕੇ ਮੈਨੂੰ ਮਾਰ ਦਿੱਤਾ। ਸਾਧ ਸੰਗਤ ਜੀ, ਆਤਮਾ ਮਰਦੀ ਨਹੀਂ, ਨਾ ਆਤਮਾ ਨੂੰ ਅੱਗ ਸਾੜਦੀ ਹੈ, ਨਾ ਪਾਣੀ ਡੋਬ ਸਕਦਾ ਹੈ। ਸੋ ਸ਼ਸਤਰਾਂ ਨਾਲ ਉਹਨਾਂ ਨੇ ਮੇਰਾ ਸਰੀਰ ਕੱਟ ਦਿੱਤਾ। ਜਦੋਂ ਮੇਰਾ ਸਰੀਰ ਖਤਮ ਹੋ ਗਿਆ ਤਾਂ ਮੇਰਾ ਰਾਜ ਭਾਗ ਸਭ ਉਹਨਾਂ ਨੇ ਖੋਹ ਲਿਆ। ਜਿੱਥੇ ਮੈਂ ਪਹਿਲਾਂ ਤਪ ਕੀਤਾ ਸੀ, ਉਹ Rawalsar ਦੀ ਧਰਤੀ ਬਣ ਗਈ। ਇੱਥੇ ਵੱਡੇ ਛੋਟੇ ਬਹੁਤ ਦਰਖਤ ਪਾਣੀ ਉੱਤੇ ਤਰਦੇ ਦੇਖੇ ਜਾਂਦੇ ਸਨ। ਪਹਾੜ ਤੱਕ ਵੀ ਇਸ ਪਾਣੀ ਵਿੱਚ ਤਰਦੇ ਸਨ। ਸੋ ਸਤਿਗੁਰੂ ਜੀ, ਮੇਰੀ ਸਰੀਰਕ ਮੌਤ ਤਾਂ ਹੋ ਚੁੱਕੀ ਹੈ, ਪਰ ਮੈਂ ਆਤਮਿਕ ਮੌਤ ਨਹੀਂ ਮਰਿਆ। ਜਿੰਨੀ ਦੇਰ ਤੱਕ ਨਿਹਕਲੰਕ ਅਵਤਾਰ ਇਸ ਦੁਨੀਆ ਵਿੱਚ ਨਹੀਂ ਆਉਂਦਾ, ਓਨੀ ਦੇਰ ਤੱਕ ਮੈਂ ਇੱਥੇ ਹੀ ਰਹਾਂਗਾ।
ਆਪ ਜੀ ਨਰ ਅਵਤਾਰ ਹੋ, ਸੂਰਮੇ ਹੋ। ਮਹਾਰਾਜ ਜੀ, ਤੁਸੀਂ ਬਹੁਤ ਵੱਡੇ ਜਰਨੈਲ ਯੋਧੇ ਹੋ। ਆਉਣ ਵਾਲੇ ਸਮੇਂ ਵਿੱਚ ਤੁਸੀਂ ਤੁਰਕਾਂ ਦੀਆਂ ਜੜ੍ਹਾਂ ਪੁੱਟ ਸੁੱਟਣੀਆਂ ਹਨ। ਆਪ ਜੀ ਨੇ ਨੀਲਾ ਬਾਣਾ ਪਾਇਆ ਹੋਇਆ ਹੈ, ਖਾਲਸੇ ਨੂੰ ਵੀ ਨੀਲਾ ਬਾਣਾ ਆਪ ਜੀ ਨੇ ਪਹਿਨਾਇਆ ਹੈ। ਹੁਣ ਮੈਂ ਆਪ ਜੀ ਦੀ ਸ਼ਰਨੀ ਪਿਆ ਹਾਂ। ਇਸ ਸਮੇਂ ਮੈਂ Rawalsar ਦੀ ਧਰਤੀ ਤੇ ਤਪ ਕਰ ਰਿਹਾ ਹਾਂ। ਮੇਰਾ ਰਾਜ ਭਾਗ ਤਾਂ ਸਭ ਖੋਹ ਲਿਆ ਸੀ, ਪਰ ਮੈਂ ਮੰਡੀ ਦਾ ਪੁਰਾਣਾ ਰਾਜਾ ਹਾਂ, ਲੱਖਾਂ ਸਾਲ ਇੱਥੋਂ ਦਾ ਮਾਲਕ ਰਿਹਾ ਹਾਂ। ਇਸ ਲਈ ਗੁਰੂ ਜੀ, ਤੁਸੀਂ ਮੇਰੀ ਸਹਾਇਤਾ ਕਰੋ, ਮੈਨੂੰ ਆਪਣਾ ਦਾਸ ਜਾਣ ਕੇ ਮੇਰੀ ਰੱਖਿਆ ਕਰੋ। ਜਿਹੜੇ ਵੀ ਚੰਗੇ ਮਾੜੇ ਲੋਕ ਹਨ, ਉਹ ਸਭ ਤੁਹਾਡੇ ਹੁਕਮ ਵਿੱਚ ਚੱਲਦੇ ਹਨ। ਦੇਵਤੇ, ਦੈਂਤ ਸਭ ਤੁਹਾਡੇ ਹੁਕਮ ਵਿੱਚ ਚੱਲਦੇ ਹਨ। ਜਿਹੜਾ ਤੁਹਾਡਾ ਹੁਕਮ ਨਹੀਂ ਮੰਨਦਾ, ਉਹ ਮਾਰਿਆ ਜਾਂਦਾ ਹੈ। ਐਸੀ ਕੋਈ ਸ਼ਕਤੀ ਨਹੀਂ ਜਿਹੜੀ ਤੁਹਾਡੇ ਵੱਸ ਵਿੱਚ ਨਾ ਹੋਵੇ। ਸੋ ਸਤਿਗੁਰੂ ਜੀ, ਤੁਸੀਂ ਮੇਰੇ ਵੈਰੀਆਂ ਨੂੰ ਆਪਣੇ ਬਲ ਨਾਲ ਸਮਝਾਓ, ਕਿਉਂਕਿ ਪਿਆਰ ਨਾਲ ਕੋਈ ਵੀ ਰਾਜ ਨਹੀਂ ਦਿੰਦਾ, ਰਾਜ ਬਲ ਨਾਲ ਹੀ ਪ੍ਰਾਪਤ ਹੁੰਦਾ ਹੈ। ਮੇਰੇ ਕੋਲ ਇਸ ਵਕਤ ਕੋਈ ਸ਼ਕਤੀ ਨਹੀਂ, ਇਸ ਲਈ ਮੇਰੀ ਸਹਾਇਤਾ ਕਰੋ ਤੇ ਇਸ ਵੈਰ ਨੂੰ ਮਿਟਾਓ। ਸਾਡਾ ਯੁੱਗਾਂ ਦਾ ਵੈਰ ਜੋ ਚੱਲਦਾ ਆ ਰਿਹਾ ਹੈ, ਇਸ ਨੂੰ ਖਤਮ ਕਰ ਦਿਓ। ਜਦੋਂ ਰਵਾਲ ਕਲਗੀਧਰ ਪਾਤਸ਼ਾਹ ਅੱਗੇ ਰੋਇਆ ਤਾਂ ਕਲਗੀਧਰ ਪਾਤਸ਼ਾਹ ਨੇ ਸਮਝਿਆ ਕਿ ਇਹ ਸਾਡੀ ਸ਼ਰਨ ਵਿੱਚ ਆ ਪਿਆ ਹੈ। ਉਸ ਦੀ ਬੇਨਤੀ ਸੁਣ ਕੇ ਕਲਗੀਧਰ ਪਾਤਸ਼ਾਹ ਨੇ ਆਪਣੇ ਮੋਢੇ ਤੋਂ ਤੀਰ ਕਮਾਨ ਉਤਾਰਿਆ ਤੇ ਤੀਰ ਕਮਾਨ ਨੂੰ ਫੜ ਕੇ ਕਮਾਨ ਦੀ ਤੰਦੀ ਖਿੱਚ ਕੇ ਆਪਣੇ ਕੰਨਾਂ ਨਾਲ ਲਾਈ। ਜਦੋਂ ਮਹਾਰਾਜ ਨੇ ਕਮਾਨ ਖਿੱਚਿਆ ਤਾਂ ਕਮਾਨ ਦੀ ਆਵਾਜ਼ ਸੁਣ ਕੇ ਬਾਈ ਧਾਰ ਦੇ ਪਹਾੜ ਕੰਬ ਗਏ, ਪਹਾੜ ਹਿੱਲਣ ਲੱਗ ਪਏ ਤੇ ਇੰਨੀ ਖਤਰਨਾਕ ਆਵਾਜ਼ ਆਈ ਤੇ ਐਦਾਂ ਮਹਿਸੂਸ ਹੋਇਆ ਕਿ ਜਿਸ ਤਰ੍ਹਾਂ ਮਹਾਸ਼ਕਤੀ ਨੇ ਪਹਾੜਾਂ ਨੂੰ ਝੰਜੋੜ ਕੇ ਰੱਖ ਦਿੱਤਾ ਹੋਵੇ, ਕਿਉਂਕਿ ਦਸਵੇਂ ਪਾਤਸ਼ਾਹ ਅਕਾਲ ਪੁਰਖ ਦਾ ਹੀ ਰੂਪ ਹਨ, ਉਹਨਾਂ ਅੱਗੇ ਕੌਣ ਖੜ੍ਹ ਸਕਦਾ ਹੈ। ਸੋ ਸਾਰੀ ਕਾਇਨਾਤ ਕੰਬ ਗਈ। ਸਾਰਿਆਂ ਪਹਾੜਾਂ ਵਿੱਚੋਂ, ਆਕਾਸ਼ ਵਿੱਚੋਂ ਇੱਕ ਆਵਾਜ਼ ਆਈ ਕਿ ਰੱਖ ਲਓ ਮਹਾਰਾਜ, ਸਾਨੂੰ ਰੱਖ ਲਓ, ਅਸੀਂ ਤੁਹਾਡੀ ਸ਼ਰਨ ਵਿੱਚ ਹਾਂ। ਤੇ ਨਾਲ ਹੀ ਇੱਕ ਪੁਰਖ ਹਾਜ਼ਰ ਹੋ ਗਿਆ। ਹਾਜ਼ਰ ਹੋਣ ਤੋਂ ਬਾਅਦ ਗੁਰੂ ਜੀ ਦੇ ਸਾਹਮਣੇ ਆ ਕੇ ਖੜ੍ਹਾ ਹੋ ਗਿਆ। ਇਹ ਜੱਛਾਂ ਦਾ ਸਰਦਾਰ ਸੀ। ਉਸ ਦੇ ਸਰੀਰ ਦੇ ਰੋਮ ਇੱਦਾਂ ਦੇ ਸਨ ਕਿ ਸਾਰੇ ਰੋਮਾਂ ਦੀਆਂ ਜਟਾਂ ਬਣੀਆਂ ਹੋਈਆਂ ਸਨ। ਉਸ ਦੀ ਦਾੜ੍ਹੀ ਤੇ ਜਟਾਂ ਬਣੀਆਂ ਹੋਈਆਂ ਸਨ ਤੇ ਉਸਨੇ ਆਪਣੇ ਸਰੀਰ ਦੇ ਆਸੇ-ਪਾਸੇ ਹਿਰਨ ਦਾ ਚਮੜਾ ਲਪੇਟਿਆ ਹੋਇਆ ਸੀ। ਅੱਖਾਂ ਉਸ ਦੀਆਂ ਲਾਲ ਸਨ ਤੇ ਸਰੀਰ ਦੇ ਉਸਦੇ ਵੱਡੇ ਵੱਡੇ ਅੰਗ ਸਨ, ਹੱਥ ਪੈਰ ਵੀ ਉਸਦੇ ਵੱਡੇ ਵੱਡੇ ਸਨ। ਉਹ ਗੁਰੂ ਜੀ ਦੇ ਸਾਹਮਣੇ ਆ ਕੇ ਖੜ੍ਹਾ ਹੋਇਆ ਤੇ ਗੁਰੂ ਜੀ ਦੇ ਅੱਗੇ ਮੱਥਾ ਟੇਕਿਆ। ਫਿਰ ਹੱਥ ਜੋੜ ਕੇ ਕਲਗੀਧਰ ਪਾਤਸ਼ਾਹ ਨੂੰ ਕਹਿਣ ਲੱਗਾ ਕਿ ਹੇ ਮਹਾਰਾਜ, ਅਜੇ ਉਹ ਸਮਾਂ ਨਹੀਂ ਆਇਆ ਜਦੋਂ ਤੁਸੀਂ ਸਾਨੂੰ ਪਹਿਰਾ ਲਾਵੋਗੇ। ਅਜੇ ਤੁਹਾਡਾ ਇੱਥੇ ਆਉਣ ਦਾ ਸਮਾਂ ਨਹੀਂ ਆਇਆ, ਇਸ ਲਈ ਤੁਸੀਂ ਕਿਰਪਾ ਕਰਕੇ ਆਪਣੇ ਡੇਰੇ ਚਲੇ ਜਾਓ। ਫੇਰ ਕਦੇ ਇੱਥੇ ਫੇਰੀ ਪਾਇਓ ਜਦੋਂ ਤੁਹਾਡਾ ਖਾਲਸਾ ਪੰਥ ਸਾਰੀ ਦੁਨੀਆ ਵਿੱਚ ਫੈਲ ਜਾਏਗਾ। ਜਦੋਂ ਭਜਨ ਬੰਦਗੀ ਕਰਨ ਵਾਲਾ ਖਾਲਸਾ ਸਾਰੀ ਦੁਨੀਆ ਵਿੱਚ ਚਲਾ ਜਾਏਗਾ ਤੇ ਦੁਨੀਆ ਦੇ ਹਰ ਮੁਲਕ ਵਿੱਚ ਤੁਹਾਡੇ ਸਿੰਘ ਹੋਣਗੇ, ਉਦੋਂ ਆਪ ਜੀ ਮੇਰੇ ਤੋਂ ਸੇਵਾ ਲੈਣਾ। ਮੇਰਾ ਨਾਮ ਸ਼ਰਨਧਾਰ ਹੈ। ਸਾਡਾ ਨਾਗਾ ਨਾਲ ਜੰਗ ਚੱਲਦਾ ਸੀ, ਜੋ ਕਿ ਸਤਯੁਗ ਤੋਂ ਚੱਲਿਆ ਆ ਰਿਹਾ ਸੀ। ਕਦੇ ਜੱਛ ਹਾਰ ਜਾਂਦੇ ਸੀ, ਕਦੇ ਅਸੀਂ ਹਾਰ ਜਾਂਦੇ ਸੀ। ਇਹ ਸਾਡੀ ਪੁਰਾਣੀ ਲੜਾਈ ਸੀ। ਹੁਣ ਤੁਸੀਂ ਕਿਸੇ ਦਾ ਪੱਖ ਨਾ ਲਵੋ, ਤੁਸੀਂ ਸਾਡੇ ਗੁਰੂ ਹੋ। ਗੁਰੂ ਸਾਰਿਆਂ ਦਾ ਸਾਂਝਾ ਹੁੰਦਾ ਹੈ। ਤੁਸੀਂ ਗੁਪਤ ਸ਼ਕਤੀਆਂ ਤੇ ਪ੍ਰਗਟ ਸ਼ਕਤੀਆਂ ਦੇ ਵੀ ਮਾਲਕ ਹੋ। ਤੁਸੀਂ ਹੀ ਸਾਡਾ ਫੈਸਲਾ ਕਰਵਾ ਸਕਦੇ ਹੋ। ਜਦੋਂ ਤੁਸੀਂ ਛਿਆਨਵੇਂ ਕਰੋੜ ਖਾਲਸੇ ਦਾ ਦਲ ਕਲਯੁਗ ਵਿੱਚ ਪ੍ਰਗਟ ਕਰੋਗੇ ਤਾਂ ਸਾਡੀ ਦਸ ਹਜ਼ਾਰ ਫੌਜ ਤੁਹਾਡੀ ਫੌਜ ਨਾਲ ਰਲੇਗੀ ਤੇ ਜਿਹੜੀ ਵੀ ਸੇਵਾ ਸਾਨੂੰ ਲਾਓਗੇ ਉਹ ਅਸੀਂ ਪੂਰੀ ਕਰਾਂਗੇ। ਦੁਸ਼ਟਾਂ ਪਾਪੀਆਂ ਦਾ ਨਾਸ਼ ਕਰਾਂਗੇ। ਜਿਹੜਾ ਖਾਲਸਾ ਪੰਥ ਦਾ ਵੈਰੀ ਹੋਏਗਾ ਉਸ ਨੂੰ ਅਸੀਂ ਚੁਣ ਚੁਣ ਕੇ ਮਾਰਾਂਗੇ ਤੇ ਸਾਰਿਆਂ ਦਾ ਸੋਧਾ ਲਾਵਾਂਗੇ। ਇਸ ਤਰ੍ਹਾਂ ਬਚਨ ਕਰਕੇ ਜੱਛਾਂ ਦੇ ਸਰਦਾਰ ਸ਼ਰਨਧਾਰ ਨੇ ਮਹਾਰਾਜ ਜੀ ਤੋਂ ਆਗਿਆ ਲਈ ਤੇ ਨਾਲ ਇਹ ਵੀ ਬਚਨ ਕਹੇ ਕਿ ਤੁਸੀਂ ਹੀ ਸਾਡਾ ਆਸਰਾ ਹੋ ਮਹਾਰਾਜ, ਸਾਡੇ ਤੇ ਤਰਸ ਕਰੋ। ਇਸ ਤਰ੍ਹਾਂ ਦੋਨਾਂ ਨੇ ਆਪਣੀ ਆਪਣੀ ਵਿਥਿਆ ਮਹਾਰਾਜ ਜੀ ਨੂੰ ਸੁਣਾਈ ਤੇ ਆਉਣ ਵਾਲੇ ਸਮੇਂ ਵਿੱਚ ਉਹਨਾਂ ਨੇ ਮਹਾਰਾਜ ਜੀ ਨਾਲ ਬਚਨ ਕੀਤਾ ਕਿ ਜਦੋਂ ਵੀ ਜੰਗ ਹੋਏਗਾ ਸਾਨੂੰ ਯਾਦ ਕਰਨਾ। ਸਾਡੀ ਫੌਜ ਜਿਸ ਵਿੱਚ ਇੱਕੀ ਸੌ ਸਤਾਸੀ ਹਾਥੀ ਹਨ, ਇੱਕੀ ਸੌ ਸਤਾਸੀ ਰਥ ਹਨ, ਦਸ ਹਜ਼ਾਰ ਨੌ ਸੌ ਪੈਂਤੀ ਪੈਦਲ ਯੋਧੇ ਹਨ ਤੇ ਪੈਂਹਠ ਸੌ ਇਕਾਹਠ ਘੋੜੇ ਹਨ, ਇਹ ਸਾਰੀ ਫੌਜ ਲੈ ਕੇ ਆਵਾਂਗੇ ਤੇ ਆਪਣੀ ਫੌਜ ਨੂੰ ਤੁਹਾਡੀ ਫੌਜ ਨਾਲ ਜੋੜਾਂਗੇ। ਜਦੋਂ ਤੁਸੀਂ ਯਾਦ ਕਰੋਗੇ ਅਸੀਂ ਸਾਰੇ ਦੁਸ਼ਟਾਂ ਦਾ ਨਾਸ਼ ਕਰਾਂਗੇ, ਜਿਨ੍ਹਾਂ ਵਿੱਚ ਕਾਲੇ ਨਾਗਾਂ ਦੀ ਫੌਜ ਵੀ ਜ਼ਰੂਰ ਆਏਗੀ। ਸਾਧ ਸੰਗਤ ਜੀ, ਜਿਹੜੀ ਅਕਾਲ ਪੁਰਖ ਦੀ ਗੁਪਤ ਫੌਜ ਹੈ ਉਸ ਵਿੱਚ sapp, ਠੂਏਂ, ਬਿੱਛੂ ਤੇ ਮਗਰਮੱਛ ਆਦਿ ਹੁੰਦੇ ਹਨ। ਜਿਸ ਨੂੰ ਵੀ ਡੰਗ ਮਾਰਦੇ ਹਨ ਉੱਥੇ ਹੀ ਮਰ ਜਾਂਦਾ ਹੈ। ਜਿਸ ਤਰ੍ਹਾਂ ਹੁਣੇ ਪੰਜਾਬ ਵਿੱਚ ਪਾਣੀ ਆ ਕੇ ਹਟਿਆ ਹੈ, ਕਈਆਂ ਦੇ ਘਰਾਂ ਵਿੱਚ ਹਜ਼ਾਰਾਂ ਦੀ ਤਾਦਾਦ ਵਿੱਚ sapp ਆਏ ਹਨ। ਇਹ ਉਹੀ ਫੌਜ ਹੈ, ਕਿਉਂਕਿ ਆਉਣ ਵਾਲੇ ਸਮੇਂ ਵਿੱਚ ਜਿਸ ਤਰ੍ਹਾਂ ਪਾਪ ਵੱਧ ਰਹੇ ਹਨ ਇਸ ਤਰ੍ਹਾਂ ਜ਼ਰੂਰ ਪਰਲੋਂ ਆਏਗੀ। ਸੋ ਪਾਪ ਵੱਧਦੇ ਜਾਂਦੇ ਹਨ ਤੇ ਪਰਮਾਤਮਾ ਨੂੰ ਕੁਝ ਨਾ ਕੁਝ ਕਰਨਾ ਪੈਂਦਾ ਹੈ, ਇਸ ਲਈ ਪਰਲੋਂ ਆਉਂਦੀ ਹੈ। ਸੋ ਇਸ ਤਰ੍ਹਾਂ ਰਵਾਲ ਦੇ ਬਚਨ ਦਸਵੇਂ ਪਾਤਸ਼ਾਹ ਨਾਲ ਹੋਏ ਤੇ ਰਵਾਲ ਦੇ ਨਾਮ ਤੇ ਹੀ Rawalsar ਦਾ ਨਾਮ ਪਿਆ ਹੋਇਆ ਹੈ। ਸੋ ਸਾਧ ਸੰਗਤ ਜੀ, ਇਸ ਲਈ ਸਾਨੂੰ ਨਾਮ ਬਾਣੀ ਵਿੱਚ ਜੁੜਨਾ ਚਾਹੀਦਾ ਹੈ। ਜਿਹੜੇ ਜਿਹੜੇ ਬੰਦੇ ਨਾਮ ਜਪਣਗੇ, ਸੇਵਾ ਕਰਨਗੇ, ਚੰਗੇ ਕਰਮ ਕਰਨਗੇ, ਉਹਨਾਂ ਨੂੰ ਡਰਨ ਦੀ ਕੋਈ ਲੋੜ ਨਹੀਂ। ਪਰ ਜਿਹੜੇ ਨਹੀਂ ਕਰਦੇ, ਮਰਿਆਦਾ ਵਿੱਚ ਨਹੀਂ ਚੱਲਦੇ, ਉਹਨਾਂ ਦਾ ਇੱਕ ਦਿਨ ਅੰਤ ਜ਼ਰੂਰ ਹੋਏਗਾ ਤੇ ਉਸ ਤੋਂ ਬਾਅਦ ਖਾਲਸਾ ਪੰਥ ਸਾਰੀ ਦੁਨੀਆ ਵਿੱਚ ਪ੍ਰਗਟ ਹੋ ਜਾਏਗਾ, ਜਿਸ ਦਾ ਬਹੁਤ ਵੱਡਾ ਤੇਜ ਪ੍ਰਤਾਪ ਹੋਏਗਾ। Rawalsar ਦਾ ਗੁਰਦੁਆਰਾ ਅੱਜ ਵੀ ਸੁਸ਼ੋਭਿਤ ਹੈ। ਮਨੀਕਰਨ ਸਾਹਿਬ ਜਾਣ ਵਾਲੀਆਂ ਸਾਰੀਆਂ ਸੰਗਤਾਂ Rawalsar ਸਾਹਿਬ ਮੱਥਾ ਟੇਕ ਕੇ ਜਾਂਦੀਆਂ ਹਨ। ਦਾਸ ਵੀ ਦੋ ਵਾਰ Rawalsar ਦੀ ਪਵਿੱਤਰ ਧਰਤੀ ਤੇ ਨਤਮਸਤਕ ਹੋ ਚੁੱਕਿਆ ਹੈ। ਦਾਸ ਨੂੰ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।